ਪੁੱਤ ਤੁਰ ਗਏ ਮਾਵਾਂ ਦੇ ਮੰਦੇ ਹਾਲ, ਮਿੱਟੀ ਨਾ ਫਰੋਲ ਜੋਗੀਆ। ਇਹ ਬੋਲ Rajvir Jawanda ਦੇ ਗੀਤ ਦੇ ਨੇ ਜੋ ਅੱਜ ਸੱਚ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਜ ਉਸ ਮਾਂ ਦਾ ਹੀਰਾ ਪੁੱਤਰ ਹੈ ਜਿਹੜਾ ਉਸਦੇ ਕੋਲੋਂ ਚਲਾ ਗਿਆ, ਤਾਂ ਮਾਂ ਦਾ ਜਿਹੜਾ ਕਿ ਮੰਦਾ ਹਾਲ ਹੈ। ਤੇ ਇਸ ਵੇਲੇ ਅਸੀਂ Rajvir Jawanda ਦੇ ਜੱਦੀ ਘਰ ਦੇ ਵਿੱਚ ਮੌਜੂਦ ਹਾਂ। ਤਾਂ ਤਸਵੀਰਾਂ ਸੰਸਕਾਰ ਹੈ ਉਹ ਕੀਤਾ ਜਾਣਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਇੱਕ ਆਖਰੀ ਝਲਕ ਪਾਉਣ ਦੇ ਲਈ ਪਿੰਡ ਵਾਸੀ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਤੇ ਉਹਨਾਂ ਦੇ ਚਾਹਣ ਵਾਲੇ ਇੱਥੇ ਪਹੁੰਚ ਰਹੇ ਨੇ। ਤਾਂ ਇਹ ਤਸਵੀਰਾਂ Rajvir Jawanda ਦੇ ਜੱਦੀ ਘਰ ਦੀਆਂ ਨੇ, ਜਿੱਥੋਂ ਉਸਨੇ ਆਪਣੀ ਸੋਹਣੀ ਗਾਇਕੀ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਸੀ। ਤਾਂ ਕੰਵਰ ਗਰੇਵਾਲ ਰਾਤ ਐਂਬੂਲੈਂਸ ਦੇ ਵਿੱਚ Rajvir Jawanda ਦੀ ਮ੍ਰਿਤਕ ਦੇਹ ਨੂੰ ਲੈ ਕੇ ਇੱਥੇ ਪਹੁੰਚਦੇ ਨੇ। ਕੁਲਵਿੰਦਰ ਬੋ ਕੁਲਵਿੰਦਰ ਬਿੱਲਾ ਉਹ ਵੀ ਇਸ ਸਮੇਂ ਅੰਦਰ ਨੇ ਔਰ ਤਮਾਮ ਪੰਜਾਬੀ ਕਲਾਕਾਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਕੁਝ ਹੀ ਦੇਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹ ਵੀ ਇੱਥੇ ਪਹੁੰਚਣਗੇ। ਤਾਂ Rajvir Jawanda ਦੇ ਅੰਤਿਮ ਦਰਸ਼ਨਾਂ ਲਈ ਉਸ ਜਿਹੜੀ ਕਿ ਮ੍ਰਿਤਕ ਦੇਹ ਹੈ ਉਹ ਰੱਖੀ ਗਈ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਇਸੇ ਹੀ ਘਰ ਦੀ ਬੈਕ ਸਾਈਡ ਦੇ ਜੋ ਨਾਲ ਲੱਗਦਾ ਸਰਕਾਰੀ ਸਕੂਲ ਆ, ਉਸ ਦੀ ਗਰਾਊਂਡ ਦੇ ਵਿੱਚ Rajvir Jawanda ਦਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਅੰਦਰੋਂ ਹਜੇ ਵੀ ਰੋਣ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਬੰਦ ਨਹੀਂ ਹੋ ਰਹੀਆਂ। ਤਾਂ ਪਿੰਡ ਵਾਸੀ ਇੱਥੇ ਮੌਜੂਦ ਨੇ, ਮੈਂਬਰ ਪੰਚਾਇਤ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕਿੰਨੇ ਕੁ ਵਜੇ ਜਿਹੜਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਣਾ ਹੈ?
ਗਿਆਰਾਂ ਕੁ ਵਜੇ ਦਾ।
ਗਿਆਰਾਂ ਕੁ ਵਜੇ ਦਾ ਟਾਈਮ ਹੈ। ਕੌਣ ਕੌਣ ਇੱਥੇ ਅੰਤਿਮ ਦਰਸ਼ਨਾਂ ਦੇ ਲਈ ਮ੍ਰਿਤਕ ਦੇਹ ਰੱਖੀ ਗਈ ਹੈ ਉਹਨਾਂ ਦੀ?
ਸਾਰੇ ਪਰਿਵਾਰ ਹੈ ਜੀ, ਸਾਰੇ ਪਰਿਵਾਰ ਆ ਬੈਠੇ, ਸਾਰੇ।
ਅੰਤਿਮ ਦਰਸ਼ਨ ਕਰਾਏ ਜਾ ਰਹੇ ਨੇ?
ਹਾਂਜੀ, ਕਰਾਏ ਜਾ ਰਹੇ।
ਤਾਂ ਬਿਲਕੁਲ ਕਿਹਾ ਜਾ ਰਿਹਾ ਗਿਆਰਾਂ ਵਜੇ ਜਿਹੜਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਣਾ ਹੈ। ਤਾਂ ਉਹਨਾਂ ਦੀ ਮ੍ਰਿਤਕ ਦੇਹ ਇਸ ਘਰ ਦੇ ਵਿੱਚ ਰੱਖੀ ਗਈ ਹੈ ਅੰਤਿਮ ਦਰਸ਼ਨਾਂ ਦੇ ਲਈ। ਤਾਂ ਇਹ ਤਸਵੀਰਾਂ ਨੇ Rajvir Jawanda ਦੇ ਘਰ ਦੀਆਂ। ਤਾਂ ਸਤਾਈ ਸਤੰਬਰ ਨੂੰ Rajvir Jawanda ਦਾ ਬੱਦੀ ਦੇ ਵਿੱਚ ਐਕਸੀਡੈਂਟ ਹੈ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਲਗਾਤਾਰ
ਮੈਂ ਬਾਹਰ ਜਾਣਾ, ਆਉਣਾ ਵਾ ਥੋੜ੍ਹੀ ਦੇਰ।
ਕੱਲ੍ਹ ਤੱਕ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਨੇ ਹਸਪਤਾਲ ਦੇ ਵਿੱਚ। ਤਾਂ ਕੱਲ੍ਹ ਦਸ ਵਜੇ ਖਬਰ ਆਉਂਦੀ ਹੈ, ਕੱਲ੍ਹ ਦਸ ਵਜੇ ਖਬਰ ਆਉਂਦੀ ਹੈ ਕਿ Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਜਾ ਚੁੱਕੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ, ਹਰ ਇੱਕ ਦੀ ਅੱਖ ਹੈ ਜੋ ਉਹ ਨਮ ਨਜ਼ਰ ਆਉਂਦੀ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਕੱਲ੍ਹ ਇੱਥੇ ਪਹੁੰਚੇ ਸੀਗੇ, ਕਲਾਕਾਰਾਂ ਦੀ ਗੱਲ ਕਰੀਏ ਜਾਂ ਪਿੰਡ ਵਾਸੀਆਂ ਦੀ ਗੱਲ ਕਰੀਏ ਜਾਂ ਫਿਰ ਉਹਨਾਂ ਦੇ ਚਾਹਣ ਵਾਲੇ ਦੀ ਗੱਲ ਕਰੀਏ, ਤਾਂ ਹਰ ਇੱਕ ਦੇ ਵੱਲੋਂ ਉਹਨਾਂ ਦੇ ਨਾਲ ਬਿਤਾਏ ਹੋਏ ਪਲ ਨੇ ਜਿਹੜੇ ਉਹ ਸਾਂਝੇ ਕੀਤੇ ਗਏ ਸੀ। ਔਰ Rajvir Jawanda ਦੀ ਜੇਕਰ ਫੈਮਿਲੀ ਦੀ ਗੱਲ ਕਰੀਏ ਤਾਂ ਉਹ ਫੈਮਿਲੀ ਦੇ ਲਈ ਬੇਹੱਦ ਦੁਖੀ ਘੜੀ ਹੈ, ਕਿਉਂਕਿ ਕੁਝ ਸਮਾਂ ਪਹਿਲਾਂ Rajvir Jawanda ਦੇ ਪਿਤਾ ਜੀ ਚਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਘਰ ਦਾ ਜਿਹੜਾ ਚਿਰਾਗ ਸੀ ਆਖਰੀ, ਉਹ ਵੀ ਉਹ ਚਿਰਾਗ ਬੁਝਦਾ ਹੋਇਆ ਨਜ਼ਰ ਆ ਰਿਹਾ। ਤਾਂ Rajvir Jawanda ਦੀ ਮਾਂ ਦੇ ਲਈ ਬੇਹੱਦ ਔਖੀ ਘੜੀ ਹੈ। ਉਹਨਾਂ ਦਾ ਜਿਹੜਾ ਦਰਦ ਹੈ ਉਹ ਸ਼ਬਦਾਂ ਦੇ ਵਿੱਚ ਬਿਆਨ ਹੈ ਉਹ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪਹਿਲਾਂ ਆਪਣੇ ਪਤੀ ਦਾ ਸਿਵਾ ਦੇਖਿਆ ਤੇ ਹੁਣ ਆਪਣੇ ਜਵਾਨ ਪੁੱਤ ਦਾ ਸਿਵਾ ਦੇਖਣਗੇ। ਤਾਂ ਅੰਦਰੋਂ ਜਿਹੜੀਆਂ ਰੋਣ ਦੀਆਂ ਆਵਾਜ਼ਾਂ ਨੇ ਉਹ ਬੰਦ ਨਹੀਂ ਹੋ ਰਹੀਆਂ, ਲਗਾਤਾਰ ਆ ਰਹੀਆਂ ਨੇ। ਤਾਂ ਬੇਹੱਦ ਦੁੱਖ ਦੀ ਘੜੀ ਹੈ ਪਰਿਵਾਰ ਦੇ ਲਈ, ਦੋ ਛੋਟੇ ਛੋਟੇ ਬੱਚੇ ਹੈ। ਔਰ ਕੱਲ੍ਹ Rajvir Jawanda ਦੀ ਜੇਕਰ ਬੇਟੀ ਦੀ ਗੱਲ ਕਰੀਏ ਤਾਂ ਉਹਨੂੰ ਐਂ ਲੱਗਿਆ ਕਿ ਮੇਰੇ ਪਿਤਾ ਨੂੰ ਛੁੱਟੀ ਹੋਣ ਲੱਗੀ ਹੈ। ਤਾਂ ਗਗਨ ਕੋਕਲੀ ਦੱਸ ਰਹੇ ਸੀ ਕਿ ਉਹ ਆਪਣੇ ਪਿਤਾ ਦੇ ਲਈ ਗਿਫਟ ਹੈ ਜਿਹੜੇ ਉਹ ਸਿਲੈਕਟ ਕਰ ਰਹੇ ਸੀ ਕਿ ਜਦੋਂ ਮੇਰੇ ਪਿਤਾ ਜੀ ਹਸਪੀਟਲ ਤੋਂ ਛੁੱਟੀ ਲੈ ਕੇ ਬਾਹਰ ਆਉਣਗੇ ਤਾਂ ਮੈਂ ਉਹਨਾਂ ਨੂੰ ਕਿਹੜੇ ਗਿਫਟ ਦੇਣੇ ਹੈ। ਪਰ ਜਦੋਂ ਕਹਿੰਦੇ ਉਹਨਾਂ ਨੂੰ ਦੱਸਿਆ ਗਿਆ ਕਿ ਉਸਦੇ ਪਿਤਾ ਨਹੀਂ ਰਹੇ ਤਾਂ ਉਸਦਾ ਹਾਲ ਉਹਨਾਂ ਕੋਲ ਦੇਖਿਆ ਨਹੀਂ ਗਿਆ। ਤਾਂ ਪਰਿਵਾਰ ਦੇ ਲਈ ਬੇਹੱਦ ਔਖੀ ਘੜੀ ਹੈ। ਤਾਂ ਬਜ਼ੁਰਗ ਮਾਤਾਵਾਂ ਅੰਦਰੋਂ ਅੰਤਿਮ ਦਰਸ਼ਨ ਕਰਕੇ ਨਿਕਲੀਆਂ ਨੇ। ਮਾਤਾ ਜੀ, ਅੰਤਿਮ ਦਰਸ਼ਨ ਕਰਕੇ ਆਏ ਹੋ ਰਾਜਵੀਰ ਦੇ?
ਹਾਂ ਪੁੱਤ, ਦੇਖ ਕੇ ਆਈ ਹਾਂ ਰੱਜ ਕੇ ਉਹਨੂੰ, ਮੈਂ ਰੱਜ ਕੇ ਦੇਖ ਕੇ ਆਈ ਹਾਂ। ਸਾਡੇ ਪਿੰਡ ਦਾ ਪਹਿਲਾਂ ਨਾਂ ਰੋਸ਼ਨ ਕੀਤਾ, ਸਾਡੇ ਪਿੰਡ ਦਾ ਅੱਜ ਸ਼ਿੰਗਾਰ ਚੱਕਿਆ ਗਿਆ। ਉਹ ਸਾਡੇ ਪਿੰਡ ਦਾ ਉਹ ਸ਼ਿੰਗਾਰ ਸੀਗਾ। ਹਾਂ, ਮੈਂ ਬੇਟਾ ਤੁਹਾਨੂੰ ਕਿੰਨੀਆਂ ਕੁ ਗੱਲਾਂ ਦੱਸ ਦੂੰਗੀ। ਸਾਡਾ ਹੱਥੀਂ ਪਾਲਿਆ ਹੋਇਆ ਬੱਚਾ ਸੀ। ਮੈਂ ਤੇ ਹੁਣ ਕੁਛ ਬੋਲ ਨਹੀਂ ਸਕਦੀ, ਬਸ ਮੈਨੂੰ ਪਤਾ।
ਹੋਰ ਦੇ ਮਾਤਾ ਜੀ, ਆਖਰੀ ਮੁਲਾਕਾਤ ਤੁਹਾਡੀ ਪਤੀ
ਬਹੁਤ ਪਿਆਰ ਸੀ ਉਹਦਾ।
ਹਾਂ, ਬਹੁਤ ਪਿਆਰ ਸੀ ਬੱਚਾ ਸਾਡਾ, ਪੋਤਿਆਂ ਤੋਂ ਲੱਗਦਾ ਸੀ, ਭਤੀਜਾ ਵੀ ਲੱਗਦਾ ਸੀਗਾ। ਕੀ ਕੀਤਾ ਜਾਵੇ ਹੁਣ? ਕੋਈ ਸਾਰਾ ਮਿਹਨਤਾਂ ਬਹੁਤ ਕੀਤੀਆਂ, ਪਰ ਰੱਬ ਨੇ ਬਹੁਤ ਤਾਲੇ ਭਰਿਆ, ਕਿਸੇ ਦੀ ਨਹੀਂ ਸੁਣੀ। ਕਿੰਨੀ ਉਮਰ ਆ, ਆ ਕੀ ਕੀਤਾ।
ਅਸੀਂ ਤਾਂ ਅੱਜ ਤੱਕ ਕੋਈ ਸ਼ੁਰੂ ਤੋਂ ਲੈ ਕੇ ਗਲਤੀ ਦੇਖੀ ਨਹੀਂ।
ਹਾਂ ਹਾਂ।
ਇੰਨਾ ਸੋਹਣਾ ਬੱਚਾ, ਇੰਨਾ ਪਿਆਰਾ, ਇੰਨਾ ਸੁਭਾਅ ਵਧੀਆ, ਬਸ ਦੱਸਣ ਦੀ ਗੱਲ ਹੀ ਨਹੀਂ ਕੋਈ। ਇਹਦੀ ਮੌਤ ਨੇ ਤਾਂ ਧਰਤੀ ਨੇ ਪਾਟਾ ਖਵਾਤਾ ਧਰਤੀ ਦੇਸ ਪ੍ਰਦੇਸ। ਇਹਦੀ ਮੂ- ਮੌਤ ਨੇ ਹੁੱਗਾਂ ਪਾਤੀਆਂ ਬਸ ਦੇਸ ਪ੍ਰਦੇਸ ਵੈ। ਬਸ ਇਹਦੀ ਮੌਤ ਦਾ ਇੰਨਾ ਦੁੱਖ ਹੋਇਆ, ਧਰਤੀ ਪਾਟਾ ਖਾ ਗਈ ਇਹਦੀ ਮੌਤ ਸੁਣ ਕੇ।
ਬਿਲਕੁਲ ਬੇਹੱਦ ਔਖੀ ਘੜੀ ਹੈ। ਤਾਂ ਇਹ ਪਿੰਡ ਵਾਸੀ ਨੇ ਜੋ ਕਹਿ ਰਹੇ ਨੇ ਕਿ ਸ਼ਬਦ ਨਹੀਂ ਨੇ ਬੋਲਣ ਦੇ ਲਈ।
ਜਵੰਦੇ ਨਾਲ ਜਿਹੜਾ ਮੁੰਡਾ ਨਾਲ ਇਕੱਠੇ ਕੰਮ ਸਿੱਖਦੇ ਸੀ, ਉਹ ਵੀ ਆਇਆ ਹੋਇਆ ਜੀ। ਚੀਮੇ ਦਾ ਆ ਜਾ ਜੋਤੀ ਢਿੱਲੋਂ।
ਤਾਂ ਇਹ ਤਸਵੀਰਾਂ ਨੇ Rajvir Jawanda ਦੇ ਜੱਦੀ ਪਿੰਡ ਅਤੇ ਉਸਦੇ ਘਰ ਦੀਆਂ, ਜਿੱਥੇ ਲੋਕ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਨੇ। ਅੱਛਾ, ਤਾਂ Rajvir Jawanda ਦੇ ਨਾਲ ਜਿਹੜੇ ਉਹਨਾਂ ਦੇ ਦੋਸਤ ਸੀਗੇ ਉਹ ਵੀ ਇੱਥੇ ਮੌਜੂਦ ਨੇ। ਤੁਸੀਂ ਬਾਈ ਜੀ ਸਾਥੀ ਸੀਗੇ Rajvir Jawanda ਦੇ?
ਹਾਂਜੀ ਵੀਰ ਜੀ।
ਨਾ, ਹਾਂਜੀ ਹਾਂਜੀ, ਸਾਥੋਂ ਮਤਲਬ ਚਾਰ ਕੁ ਸਾਲ ਛੋਟਾ ਸੀ।
ਚਾਰ ਕੁ ਸਾਲ ਛੋਟਾ।
ਹਾਂਜੀ ਹਾਂਜੀ।
ਤਾਂ ਕਿੱਥੇ Rajvir Jawanda ਦੀ ਪੜ੍ਹਾਈ ਲਿਖਾਈ ਹੋਈ ਤੁਹਾਡੇ ਨਾਲ ਜਾਂ ਫਿਰ ਕਿਸ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਕਿਸ ਤਰ੍ਹਾਂ ਨਾਲ ਜ਼ਿਆਦਾ ਜੁੜੀਆਂ ਹੋਈਆਂ ਨੇ?
ਆਹੀ ਸਨਮਤੀ ਤੱਕ ਪੜ੍ਹਿਆ ਵਾ। ਸਨਮਤੀ ਤੋਂ ਬਾਅਦ ਫਿਰ ਇਹਨੇ ਡੀ ਏ ਵੀ ਕਾਲਜ ਤੋਂ ਬਾਅਦ ਫਿਰ ਇਹਨੇ ਐਮ ਏ ਕੀਤੀ ਉੱਥੋਂ ਮਿਊਜ਼ਿਕ ਦੀ ਪਟਿਆਲੇ ਤੋਂ। ਹਾਂਜੀ।
ਪਿੰਡ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਵਿਚਰਦਾ ਸੀ ਰਾਜਵੀਰ?
ਉਹਦਾ ਵਧੀਆ ਆਮ ਬਹੁਤ ਵਧੀਆ ਇਨਸਾਨ ਸੀ, ਬਹੁਤ ਵਧੀਆ ਜੀ। ਸਾਡਾ ਸਾਡਾ ਆਮ ਭਰਾਵਾਂ ਵਾਲਾ ਹਾਲ ਸੀ ਇਹਦਾ, ਗਾਇਕੀ ਵਾਲਾ ਨਹੀਂ ਸੀ ਸਾਡੇ ਨਾਲ, ਸਿੰਗਰ ਵਾਲਾ ਨਹੀਂ ਸੀ ਸਾਡੇ ਨਾਲ ਤਾਂ। ਆਹ ਤਾਂ ਐਂ ਭਰਾਵਾਂ ਵਾਂਗੂ ਹੀ ਹੱਥ ਮਿਲਦਾ ਰਹਿੰਦਾ ਸੀ, ਆਉਂਦਾ ਜਾਂਦਾ ਸੀ, ਬਹੁਤ ਵਧੀਆ ਸੀ। ਹਾਂਜੀ।
ਤਾਂ ਲੱਗਦਾ ਨਹੀਂ ਸੀ ਕਿ ਇੱਕ ਸਟਾਰ ਹੈ ਜਿਵੇਂ ਪਿੰਡ ਦੇ ਵਿੱਚ ਆਉਂਦਾ, ਜਿਵੇਂ ਬਾਕੀ ਸਾਰੇ ਸਟਾਰ ਵੀ ਆਪਾਂ ਦੇਖਦੇ ਹਾਂ ਕਾਫੀ ਲਾਮ ਲਸ਼ਕਰ ਲੈ ਕੇ ਤੁਰਦੇ ਨੇ, ਗਨਮੈਨ ਲੈ ਕੇ ਜਾਂ ਬਾਊਂਸਰ ਲੈ ਕੇ, Rajvir Jawanda ਪਿੰਡ ਦੇ ਵਿੱਚ ਕਿਸ ਤਰ੍ਹਾਂ ਵਿਚਰਦਾ ਸੀ?
ਬਹੁਤ ਵਧੀਆ ਸੀ, ਕੋਈ ਸਿੰਗਰ ਵਾਲਾ ਕੰਮ ਨਹੀਂ ਸੀ ਕੋਈ, ਸਾਡੇ ਨਾਲ ਤਾਂ ਭਰਾਵਾਂ ਵਾਲਾ ਕੰਮ ਸੀ। ਆਉਂਦਾ ਜਾਂਦਾ ਸੀ, ਦਸੀਂ ਪੰਦਰਾਂ ਦਿਨ ਜਿੱਥੇ ਵੀ ਮਿਲਦਾ ਸੀ ਗੱਡੀ ਰੋਕ ਕੇ ਵਧੀਆ ਗੱਲਬਾਤ ਕਰਕੇ ਜਾਂਦਾ ਸੀ।
ਤਾਂ ਬਿਲਕੁਲ ਕਹਿ ਰਹੇ ਨੇ ਕਿ Rajvir Jawanda ਸਿੰਗਰਾਂ ਵਾਂਗੂ ਨਹੀਂ ਬਲਕਿ ਆਮ ਲੋਕਾਂ ਵਾਂਗੂ ਹੀ ਇਸ ਪਿੰਡ ਦੇ ਵਿੱਚ ਵਿਚਰਦਾ ਸੀਗਾ। ਤਾਂ ਅੱਜ ਜਿਸ ਜਗ੍ਹਾ ਦੇ ਉੱਤੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਣਾ, ਉਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। Rajvir Jawanda ਦੇ ਘਰ ਦੇ ਬਿਲਕੁਲ ਨਾਲ ਸਰਕਾਰੀ ਸਕੂਲ ਹੈ ਔਰ ਇਸ ਦੀ ਗਰਾਊਂਡ ਦੇ ਵਿੱਚ ਪਿੱਛੇ ਸਪੋਰਟਸ ਗਰਾਊਂਡ ਹੈ, ਜਿਸ ਦੇ ਵਿੱਚ ਕੁਝ ਹੀ ਦੇਰ ਬਾਅਦ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਣਾ, ਤਾਂ ਉੱਥੇ ਤਿਆਰੀਆਂ ਜਿਹੜੀਆਂ ਨੇ ਉਹ ਵੀ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਜੋ ਸਾਹਮਣੇ ਤੁਸੀਂ ਤਸਵੀਰ ਦੇਖ ਰਹੇ ਹੋ, ਇਸੇ ਜਗ੍ਹਾ ਦੇ ਉੱਤੇ ਯਾਰ ਇਸੇ ਜਗ੍ਹਾ ਦੇ ਉੱਤੇ Rajvir Jawanda ਦਾ ਅੰਤਿਮ ਸੰਸਕਾਰ ਹੈ ਉਹ ਕੁਝ ਹੀ ਦੇਰ ਦੇ ਵਿੱਚ ਕੀਤਾ ਜਾਵੇਗਾ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹ ਵੀ ਇੱਥੇ ਪਹੁੰਚ ਰਹੇ ਨੇ ਔਰ ਕਈ ਵੱਡੇ ਪੰਜਾਬੀ ਇੰਡਸਟਰੀ ਦੇ ਕਲਾਕਾਰ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਲਈ ਪਹੁੰਚਣਗੇ। ਤਾਂ ਕੱਲ੍ਹ ਵੀ ਵੱਡੀ ਗਿਣਤੀ ਦੇ ਵਿੱਚ Rajvir Jawanda ਦੇ ਮੋਹਾਲੀ ਵਾਲੇ ਘਰ ਉਹਨਾਂ ਦੇ ਦੋਸਤ ਨੇ ਜਾਂ ਫਿਰ ਉਹਨਾਂ ਦੇ ਚਾਹਣ ਵਾਲੇ ਨੇ ਪਹੁੰਚਦੇ ਨੇ। ਤਾਂ ਪੰਜਾਬ ਦਾ ਚੜ੍ਹਦਾ ਸਿਤਾਰਾ, ਚਮਕਦਾ ਸਿਤਾਰਾ ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਉਸ ਦਾ ਜਿਹੜਾ ਕਿ ਅੰਤਿਮ ਸੰਸਕਾਰ ਹੈ Rajvir Jawanda ਦਾ ਥੋੜ੍ਹੀ ਦੇਰ ਬਾਅਦ ਉਸਦੇ ਜੱਦੀ ਪਿੰਡ ਪੂਨੇ ਦੇ ਵਿੱਚ ਕੀਤਾ ਜਾਵੇਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਜਗਰਾਉਂ।